ਸਭ ਤੋਂ ਪਹਿਲਾਂ ਤਾਂ ਮੈਂ ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਨੇਤਰਿਤਵ ਦਾ, ਵਿਸ਼ੇਸ਼ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ, ਪਾਰਟੀ ਦੇ ਅਧਿਅਕਸ਼ ਜੇਪੀ ਨੱਡਾ ਜੀ ਦਾ, ਹੋਮ ਮਿਨਿਸਟਰ ਅਮਿਤ ਸ਼ਾਹ ਜੀ ਦਾ ਧੰਨਵਾਦੀ ਹਾਂ ਕਿ ਜਿਹੜਾ ਉਹਨਾਂ ਨੇ ਇਹ ਨਿਰਣੇ ਕੀਤਾ ਹੈ ਕਿ ਭਾਰਤੀ ਜਨਤਾ ਪਾਰਟੀ ਪੰਜਾਬ 'ਚ ਇਕੱਲੇ ਚੁਣਾਵ ਲੜੇਗੀ। ਮੈਨੂੰ ਇਹ ਲੱਗਦਾ ਹੈ ਕਿ ਇਹ ਨਿਰਣੇ ਪੰਜਾਬ ਦੇ ਹਿੱਤ ਦਾ ਨਿਰਣੇ ਹੈ, ਪੰਜਾਬੀਆਂ ਦੇ ਹਿੱਤ ਦਾ ਨਿਰਣੇ ਹੈ ਔਰ ਭਾਰਤੀ ਜਨਤਾ ਪਾਰਟੀ ਪੂਰੇ ਪੰਜਾਬ ਦੇ ਅੰਦਰ ਪੰਜਾਬੀਆਂ ਲਈ, ਪੰਜਾਬੀਅਤ ਲਈ ਨਰਿੰਦਰ ਭਾਈ ਮੋਦੀ ਦੁਆਰਾ ਕੀਤੇ ਗਏ ਜਿਹੜੇ ਇਤਿਹਾਸਿਕ ਕੰਮ ਨੇ, ਉਹਦੀ ਜਾਣਕਾਰੀ ਘਰ ਘਰ ਪਹੁੰਚਾਣ ਪਹੁੰਚਾਏਗੀ। ਚਾਹੇ ਚਾਹੇ ਤੁਸੀਂ ਇੱਕ ਪਾਸੇ ਸ਼੍ਰੀ ਅਯੋਧਿਆ ਦੇ ਅੰਦਰ ਰਾਮ ਮੰਦਿਰ ਦੇ ਨਿਰਮਾਣ ਦਾ ਮੁੱਦਾ ਹੈ ਤੇ ਦੂਜੇ ਪਾਸੇ ਪੰਜਾਬ ਤੇ ਪੰਜਾਬੀਆਂ ਦੀ ਚਿਰ ਪਰਿਚਿਤ ਜਿਹੜੀ ਮੰਗ ਸੀ ਕਿ ਗੁਰੂ ਘਰ ਦੇ ਖੁੱਲੇ ਦਰਸ਼ਨ ਦੀਦਾਰ ਦਾ ਮੌਕਾ ਮਿਲੇ, ਇਹ ਮੰਗ ਪੂਰੀ ਕਰਨ ਦਾ ਆਸ਼ੀਰਵਾਦ ਵੀ ਨਰਿੰਦਰ ਭਾਈ ਮੋਦੀ ਜੀ ਨੂੰ ਵਾਹਿਗੁਰੂ ਨੇ ਦਿੱਤਾ ਔਰ ਉਹਨਾਂ ਨੇ ਸ਼੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਜਿਹੜਾ ਉਹ ਖੋਲ੍ਹਿਆ, ਗੁਰੂਪੁੱਤਰਾਂ ਦਾ ਬਲੀਦਾਨ ਨੂੰ ਵਿਸ਼ਵ ਵਿਆਪੀ ਬਣਾਇਆ ਔਰ ਵੀਰ ਬਾਲ ਦਿਵਸ ਦੀ ਘੋਸ਼ਣਾ ਕੀਤੀ। ਚਾਹੇ ਲੰਗਰ ਤੇ ਜੀਐਸਟੀ ਹਟਾਣਾ ਹੋਏ, ਚਾਹੇ ਕਾਲੀ ਸੂਚੀ ਸਮਾਪਤ ਕਰਨਾ ਹੋਏ, ਚਾਹੇ ਹਜੂਰ ਸਾਹਿਬ ਦੇ ਅੰਦਰ ਰੋਪਵੇ ਬਣਾਉਣ ਦੀ ਗੱਲ ਆਈ, ਮਤਲਬ ਪੰਜਾਬ ਦੇ ਨਾਲ ਅਗਰ ਕੋਈ ਸੱਚੇ ਮਨ ਨਾਲ ਕਿਸੇ ਨੇ ਪਿਆਰ ਕੀਤਾ ਔਰ ਪੰਜਾਬੀਅਤ ਨੂੰ ਸਮਝਿਆ ਤੇ ਉਹ ਨਰਿੰਦਰ ਭਾਈ ਮੋਦੀ ਨੇ ਸਮਝਿਆ। ਚਾਹੇ ਗੁਰੂ ਤੇਗ ਬਹਾਦਰ ਜੀ ਦੇ ਸ਼ਹਾਦਤ ਨੂੰ ਦਿੱਲੀ ਦੇ ਉਸੇ ਲਾਲ ਕਿਲੇ ਦੇ ਅੰਦਰ ਦੀਵਾਨ ਸਜਾ ਕੇ ਮਨਾਇਆ, ਜਿੱਥੋਂ ਉਹਨਾਂ ਦੀ ਸ਼ਹਾਦਤ ਦਾ ਫਰਮਾਨ ਜਿਹੜਾ ਜ਼ਾਲਿਮ ਮੁਗਲ ਸ਼ਾਸਨ ਨੇ ਦਿੱਤਾ ਸੀ। ਲੇਕਿਨ ਪੰਜਾਬ ਦੇ ਅੰਦਰ ਪੋਲੀਟੀਕਲ ਪਾਰਟੀਆਂ ਜਿਹੜੀਆਂ ਇੱਕ ਅਲੱਗ ਤਰ੍ਹਾਂ ਦਾ ਭਰਮ ਪੈਦਾ ਕਰਕੇ ਪੰਜਾਬ ਦੇ ਅੰਦਰ ਭਾਰਤੀ ਜਨਤਾ ਪਾਰਟੀ ਨੂੰ ਰੋਕਣ ਦਾ ਪ੍ਰਯਾਸ ਸਮੇਂ-ਸਮੇਂ ਤੇ ਕਰਦੀ ਰਹਿੰਦੀ ਹੈ। ਪਾਰਟੀ ਨੇ ਇਹ ਜਿਹੜਾ ਨਿਰਣੇ ਲਿਆ ਕਿ ਬੀਜੇਪੀ ਪੰਜਾਬ ਦੇ ਅੰਦਰ ਇਕੱਲੇ ਚੁਣਾਵ ਲੜੇਗੀ, ਇਹਦੇ ਆਉਣ ਵਾਲੇ ਪਰਿਣਾਮ ਬੜੇ ਸੁਖਦ ਔਰ ਪੰਜਾਬ ਦੇ ਹਿਤਕਾਰੀ ਹੋਣਗੇ। ਉਹਦੇ ਪਿੱਛੇ ਸਭ ਤੋਂ ਵੱਡਾ ਕਾਰਨ ਇਹ ਹੈ, ਰਵਾਇਤੀ ਪਾਰਟੀਆਂ ਤੋਂ ਦੁਖੀ ਹੋ ਕੇ ਪੰਜਾਬ ਨੇ ਇੱਕ ਐਸੀ ਪਾਰਟੀ ਨੂੰ ਟੋਕਰੇ ਪਾ ਭਰ ਭਰ ਕੇ ਵੋਟਾਂ ਪਾਤੀਆਂ ਕਿ ਇਤਨਾ ਪ੍ਰਚੰਡ ਬਹੁਮਤ ਅੱਜ ਤੱਕ ਕਿਸੇ ਵੀ ਸਰਕਾਰ ਨੂੰ ਨਹੀਂ ਮਿਲਿਆ ਜਿੰਨਾ ਬਹੁਮਤ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਲੋਕਾਂ ਨੇ ਦਿੱਤਾ। ਉਹਦੇ ਪਿੱਛੇ ਕਾਰਨ ਇੱਕ ਖਿੰਝ ਸੀ ਕਿ ਪੰਜਾਬ ਦੇ ਅੰਦਰ ਕਾਂਗਰਸ ਅਕਾਲੀ ਦਲ, ਕਾਂਗਰਸ ਅਕਾਲੀ ਦਲ ਲਗਾਤਾਰ ਜਿਹੜਾ ਹੋ ਰਿਹਾ, ਲੋਕੀ ਉੱਬ ਚੁੱਕੇ ਸੀ, ਲੇਕਿਨ ਇਹਨਾਂ ਨੇ ਤਾਂ ਦੋ ਸਾਲ 'ਚ ਹੀ ਬਾਂ ਬਾਂ ਬੁਲਾਤੀ ਹੈ। ਆਮ ਆਦਮੀ ਪਾਰਟੀ ਤੋਂ ਵੀ ਅੱਜ ਪੂਰੇ ਦੇਸ਼ ਦੇ ਅੰਦਰ ਉਹਦਾ ਜਿਹੜਾ ਭ੍ਰਸ਼ਟਾਚਾਰੀ ਚਿਹਰਾ ਹੈ, ਉਹ ਪੂਰੇ ਦੇਸ਼ ਦੇ ਅੰਦਰ ਨੰਗਾ ਹੋ ਚੁੱਕਿਆ ਹੈ। ਐਸਾ ਕਿ ਉਹ ਕੀ ਕਹਿੰਦੇ ਨੇ ਇਹ ਮਹੱਤਵਪੂਰਨ ਨਹੀਂ ਹੈ। ਉਹ ਬੜੀ ਦੇਰ ਸਰਕਾਰ 'ਚ ਰਹੇ ਹੈ, ਉਸ ਵੇਲੇ ਇਹ ਸਾਰੇ ਮੁੱਦੇ ਨਹੀਂ ਸੀ ਹੈਗੇ ਕਿਆ? ਉਹ ਮੰਤਰੀ ਮੰਤਰੀ ਪਦ ਦਾ ਵੀ ਆਨੰਦ ਬੜੀ ਦੇਰ ਲਿਆ ਉਹਨਾਂ ਨੇ, ਉਸ ਵੇਲੇ ਨਹੀਂ ਸੀ ਹੈਗੇ। ਕੇਵਲ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਨੇਤ੍ਰਿਤਵ ਚਾਹੁੰਦਾ ਹੈ ਕਿ ਪੰਜਾਬ ਨੂੰ ਇੱਕ ਸਾਫ਼ ਸੁਥਰਾ ਵਿਕਾਸ ਕਰਨ ਵਾਲਾ, ਪੰਜਾਬ ਦੇ ਨਾਲ ਲਗਾਤਾਰ ਜਿਹੜਾ ਧਰੋਹ ਹੋਇਆ, ਇਹ ਪਾਰਟੀਆਂ ਨੇ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਨਾਲ ਖੇਲ ਕੇ ਟੋਕਰੇ ਟੋਕਰੇ ਵੋਟਾਂ ਲੈ ਕੇ ਉਹਨਾਂ ਦੀਆਂ ਇੱਛਾਵਾਂ ਆਕਾਂਖਸ਼ਾਵਾਂ ਦਾ ਕਤਲ ਕੀਤਾ, ਉਹਦੇ ਤੋਂ ਅਗਰ ਪੰਜਾਬ ਨੂੰ ਅਗਰ ਬਚਾਉਣਾ, ਪੰਜਾਬ ਨੂੰ ਵਿਕਾਸ ਦੀ ਰਾਹ ਤੇ ਪਾਉਣਾ, ਪੰਜਾਬ ਨੂੰ ਅਗਰ ਭ੍ਰਸ਼ਟਾਚਾਰ ਤੋਂ ਮੁਕਤ ਕਰਨਾ, ਪੰਜਾਬ ਦੀ ਜਵਾਨੀ ਨੂੰ ਅਗਰ ਨਸ਼ੇ ਤੋਂ ਬਚਾਉਣਾ, ਪੰਜਾਬ ਦੇ ਅੰਦਰ ਅਗਰ ਕਾਨੂੰਨ ਦਾ ਰਾਜ ਸਥਾਪਿਤ ਕਰਨਾ ਹੈ, ਔਰ ਇਹ ਇੱਕਮਾਤਰ ਵਿਕਲਪ ਹੁਣ ਅਗਰ ਪੰਜਾਬ ਕੋਲ ਕੋਈ ਬਚਿਆ, ਸਾਰਿਆਂ ਨੂੰ ਦੇਖ ਲਿਆ ਉਹਨਾਂ ਨੇ ਬਾਰ-ਬਾਰ, ਬੀਜੇਪੀ ਇੱਕਮਾਤਰ ਵਿਕਲਪ ਹੈ ਔਰ ਬੀਜੇਪੀ ਦੇ ਨਾਲ ਨਰਿੰਦਰ ਭਾਈ ਮੋਦੀ ਹੈ, ਜਿਨ ਦੇਸ਼ ਹੀ ਨਹੀਂ ਪੂਰੀ ਦੁਨੀਆ ਦੇ ਅੰਦਰ ਹਿੰਦੁਸਤਾਨ ਦਾ ਡੰਕਾ ਵਜਾਇਆ।
ਪਰ ਜਿਹੜਾ ਕਿਸਾਨੀ ਧਰਨਾ ਚੱਲਦਾ ਪਿਆ, ਲੱਗਦਾ ਨਹੀਂ ਕੋਈ ਨੁਕਸਾਨ ਕਰੂਗਾ ਬੀਜੇਪੀ ਨੂੰ, ਜਿਸ ਨੂੰ ਹੱਲ ਕਰਨਾ ਚਾਹੀਦਾ ਜੀ?
ਨਹੀਂ, ਮੈਨੂੰ ਇਹ ਲੱਗਦਾ ਕਿ ਹਮੇਸ਼ਾ ਕੇਂਦਰ ਨੇ ਹੁਣ ਜਿਹੜਾ ਪਿਛਲਾ ਬਹੁਤ ਵਧੀਆ, ਪੰਜਾਬ ਦੇ ਅੰਦਰ ਦੋ ਫਸਲਾਂ ਹੁੰਦੀਆਂ ਜ਼ਿਆਦਾ, ਕਣਕ ਤੇ ਝੋਨਾ। ਮੰਗ ਕੀ ਸੀ ਇਹਨਾਂ ਨੇ ਪਿਛਲੇ ਅੰਦੋਲਨ ਦੇ ਅੰਦਰ ਭਰਮ ਪੈਦਾ ਕੀਤਾ ਜੀ ਕਿ ਮੰਡੀਆਂ ਬੰਦ ਹੋ ਜਾਣੀਆਂ ਜੀ, ਐਮਐਸਸੀ ਐਮਐਸਪੀ ਬੰਦ ਹੋ ਜਾਣੀ ਹੈ। ਇੱਕ ਇੱਕ ਦਾਣਾ ਚੁਕੋਇਆ, ਲਗਾਤਾਰ ਚੁੱਕ ਹੋਇਆ ਔਰ ਲਗਾਤਾਰ ਐਮਐਸਪੀ ਵਧੀ ਹੈ। ਇਹਦਾ ਮਤਲਬ ਹੈ ਕਿ ਉਸ ਵੇਲੇ ਵੀ ਭਰਮ ਪੈਦਾ ਕੀਤਾ ਗਿਆ ਔਰ ਕੇਂਦਰ ਨੇ ਹੁਣ ਵੀ ਕਿਹਾ ਕਿ ਤੂੰ ਪੰਜਾਬ ਦੇ ਅੰਦਰ ਕਿਹੜੀਆਂ ਹੋਰ ਫਸਲਾਂ ਕਰਨਾ ਚਾਹੁੰਦੇ ਹੋ, ਕਿਹੜੀ ਐਸੀ ਫਸਲ ਹੈ ਜਿਹਦੇ ਉੱਤੇ ਤੁਸੀਂ ਪੰਜ ਫਸਲਾਂ ਦੀ ਗੱਲ ਆਈ ਉਸ ਵੇਲੇ ਆਪਸ 'ਚ ਗੱਲਬਾਤ ਹੋਈ ਤੇ ਉਹ ਉਹਦੇ ਤੇ ਐਮਐਸਪੀ ਦੇਣ ਨੂੰ ਤਿਆਰ ਆ। ਅੱਜ ਵੀ ਉਹ ਕਹਿ ਰਿਹਾ ਸੀ ਗੱਲਬਾਤ ਕਰਨ ਨੂੰ ਤਿਆਰ ਆ, ਲੇਕਿਨ ਕਿਸਾਨ ਦੇ ਖਾਤੇ 'ਚ ਦੋ ਹਜ਼ਾਰ ਰੁਪਇਆ ਮੋਦੀ ਨੇ ਪਾਣਾ ਬੰਦ ਨਹੀਂ ਕੀਤਾ। ਇਹ ਮੋਦੀ ਦੇ ਪ੍ਰਤੀ ਭ੍ਰਮ ਪੈਦਾ ਕਰਵਾਉਂਦੀਆਂ ਪੋਲੀਟੀਕਲ ਪਾਰਟੀਆਂ, ਉਹਨਾਂ ਨੂੰ ਫੀਡਬੈਕ ਫੀਡ ਕਰਦੀਆਂ ਕੇਵਲ ਆਪਣੇ ਰਾਜਨੀਤਿਕ ਸਵਾਰਥ ਦੇ ਲਈ। ਪੂਰੇ ਦੇਸ਼ ਦਾ ਕਿਸਾਨ ਵੀ ਤਾਂ ਹੈ। ਮੈਂ ਅੱਜ ਵੀ ਉਹਨਾਂ ਨੂੰ ਕਹਿਣਾ ਚਾਹਨਾ, ਮੋਦੀ ਕਿਸਾਨਾਂ ਦਾ ਅਸਲੀ ਹਿਤੈਸ਼ੀ ਹੈ। ਇਹ ਜਿਹੜੀ ਸਰਕਾਰ ਮੌਜੂਦਾ ਹੈ, ਇਹਦੀ ਬੀਬੀ ਚੁਟਕੀਆਂ ਮਾਰ ਮਾਰ ਕੇ ਕਹਿੰਦੀ ਸੀ ਕਿ ਸਾਡੀ ਸਰਕਾਰ ਬਣਾ ਦਿਓ। ਉਸ ਵੇਲੇ ਦੇ ਜਿਹੜੇ ਮੁੱਖ ਮੰਤਰੀ ਸੀ ਉਹਨਾਂ ਨੂੰ ਚੈਲੰਜ ਕਰਦੀ ਹੁੰਦੀ ਸੀ ਛੱਡੋ ਗੱਦੀ, ਦਿਓ ਸਰਕਾਰ, ਪਹਿਲੇ ਦਿਨ ਕੇਜਰੀਵਾਲ ਦਾ ਆਰਡਰ ਆ ਜਾਏਗਾ ਤੇ ਤੁਹਾਨੂੰ ਐਮਐਸਪੀ ਦੇ ਦੇਵਾਂਗੇ। ਹਰਿਆਣਾ ਦੇ ਅੰਦਰ ਚੌਦਾਂ ਫਸਲਾਂ ਦੇ ਉੱਤੇ ਸਟੇਟ ਗਵਰਨਮੈਂਟ ਐਮਐਸਪੀ ਦੇ ਰਹੀ ਹੈ। ਅਗਰ ਤੁਸੀਂ ਕਿਸਾਨਾਂ ਦੇ ਅਸਲੀ ਹਿਤੈਸ਼ੀ ਹੋ, ਦੋ ਫਸਲਾਂ ਤੇ ਉਹਨਾਂ ਨੂੰ ਪੂਰੀ ਮਿਲ ਰਹੀ ਹੈ, ਤੂੰ ਗੰਨੇ ਤੇ ਵੀ ਪੂਰਾ ਮਿਲ ਰਿਹਾ, ਔਰ ਗੰਨੇ ਦਾ ਭਾਅ ਵੀ ਇੰਨਾ ਕੁ ਵੱਧ ਰਿਹਾ ਕਿ ਜਿੰਨਾ ਕਦੀ ਕਿਸੇ ਨੇ ਵਧਾਇਆ ਨੇ, ਪੱਚੀ ਪੱਚੀ ਰੁਪਏ ਕੁਇੰਟਲ ਦਾ ਵਧਾਈ ਜਾਂਦੇ ਨੇ।
ਤੁਹਾਨੂੰ ਲੱਗਦਾ ਨੀ?
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਨਹੀਂ ਪੂਰੀ ਹੋਈ। ਅਗਰ ਹਰਿਆਣਾ ਦੀ ਸਰਕਾਰ ਚੌਦਾਂ ਫਸਲਾਂ ਤੇ ਐਮਐਸਪੀ ਦੇ ਸਕਦੀ ਹੈ, ਇਹ ਆਪਣੇ ਆਪ ਨੂੰ ਕਿਸਾਨ ਹਿਤੈਸ਼ੀ ਕਹਿਣ ਵਾਲਾ ਮਾਨ ਦੀ ਸਰਕਾਰ ਨੇ ਇਹਦੇ ਤੇ ਕੋਈ ਨਿਰਣੇ ਕਿਉਂ ਨਹੀਂ ਲਿਆ? ਕੇਵਲ ਭਰਮ ਫੈਲਾਓ, ਝਗੜਾ ਕਰਾਓ, ਪੰਜਾਬ ਦੇ ਲੋਕਾਂ ਨੂੰ ਇਹ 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 ਮੈਸੇਜ ਦੇਣ ਦੀ ਕੋਸ਼ਿਸ਼ ਕਰੋ ਕਿ ਨਹੀਂ ਕੇਂਦਰ ਤੁਹਾਡੇ ਅਗੇਂਸਟ ਹੈ। ਅਰੇ ਪੰਜਾਬ ਦੇ ਅੰਦਰ ਏਮਜ਼ ਬਣ ਰਹੇ ਨੇ, ਪੰਜਾਬ ਦੇ ਅੰਦਰ ਚਾਲੀ ਹਜ਼ਾਰ ਲੱਖ ਕਰੋੜ ਰੁਪਏ ਦੇ ਉਹ ਬਣ ਗਏ, ਤੁਹਾਡੇ ਰੋਡ ਬਣ ਰਹੇ ਨੇ, ਪੰਜਾਬ ਦੇ ਅੰਦਰ ਅਨੇਕ ਪ੍ਰੋਜੈਕਟ ਕੇਂਦਰ ਦੇ ਚੱਲਦੇ ਪਏ ਨੇ। ਜਿਹੜਾ ਲੋਕਾਂ ਦੇ ਘਰ ਅਨਾਜ ਜਾ ਰਿਹਾ ਉਹ ਵੀ ਕੇਂਦਰ ਦਾ ਜਾ ਰਿਹਾ। ਇਹ ਇਹ ਮੋਹਰ ਲਾ ਲਾ ਰਹੇ ਨੇ, ਇਹ ਮੋਹਰ ਲਾ ਰਹੇ ਨੇ ਉਹਦੇ ਤੇ। ਜੇ ਲੋਕਾਂ ਗਰੀਬ ਲੋਕਾਂ ਨੂੰ ਘਰ ਮਿਲ ਰਹੇ ਨੇ ਤਾਂ ਉਹ ਕੇਂਦਰ ਦੇ ਰਿਹਾ, ਜੇ ਲੋਕਾਂ ਦੇ ਘਰ ਟਾਇਲਟ ਬਣੇ ਨੇ ਤੇ ਕੇਂਦਰ ਦੇ ਰਿਹਾ। ਫਿਰ ਉਸ ਬਾਅਦ ਚ ਕੀ ਕਹਿਣਗੇ, ਅਸੀਂ ਪੰਜਾਬੀ ਟੈਕਸ ਨਹੀਂ ਦਿੰਦੇ? ਔਰ ਲੇਕਿਨ ਕੇਂਦਰ ਜਿਸ ਸੰਵੇਦਨਸ਼ੀਲਤਾ ਦੇ ਨਾਲ ਪੰਜਾਬ ਨੂੰ ਲੈ ਰਿਹਾ ਹੈ, ਕਮ ਸੇ ਕਮ ਜਿਹੜਾ ਕੰਮ ਕਰ ਰਿਹਾ ਹੈ ਉਹਨੂੰ ਉਹ ਉਹ ਉਹਦਾ ਉਤਸ਼ਾਹ ਵਧਾਉਣਾ ਚਾਹੀਦਾ। ਇਸ ਕਰਕੇ ਮੈਨੂੰ ਪੂਰਾ ਯਕੀਨ ਹੈ ਕਿ ਪੰਜਾਬੀ ਇਹਨਾਂ ਪਾਰਟੀਆਂ ਦੁਆਰਾ ਫੈਲਾਏ ਭਰਮ ਨੂੰ, ਝੂਠ ਨੂੰ, ਫਰੇਬ ਨੂੰ ਸਮਝੇਗਾ ਔਰ ਨਰਿੰਦਰ ਭਾਈ ਮੋਦੀ ਦੇ ਨਾਲ ਖੜਾ ਹੋਏਗਾ। ਹਾਂਜੀ ਬੇਸ਼ੰਬਰ ਜੀ,
ਹੋਰ ਸੁਣਾਓ ਜੀ, ਤੁਹਾਨੂੰ ਲੱਗਦਾ ਨਹੀਂ ਕਾਂਗਰਸ ਕਾਂਗਰਸ ਜਿਹੜੇ ਅਕਾਲੀ, ਸੌਰੀ, ਕਿਸਾਨ ਜਥੇਬੰਦੀਆਂ ਨੇ ਤੁਹਾਡਾ ਵਿਰੋਧ ਕਰਨਗੀਆਂ, ਲੱਗਦਾ ਕਿ ਅੱਗੇ ਆਉਣ ਟਾਈਮ?
ਦੇਖੋ ਆਪਣਾ ਵਿਚਾਰਾਂ ਦੇ ਨਾਲ ਆਦਾਨ ਪ੍ਰਦਾਨ ਦੇ ਨਾਲ ਹਰ ਸਮੱਸਿਆ ਦਾ ਸਮਾਧਾਨ ਹੈ, ਔਰ ਮੈਨੂੰ ਲੱਗਦਾ ਕਿ ਲੋਕਤੰਤਰ ਦੇ ਅੰਦਰ ਹਰ ਵਿਅਕਤੀ ਨੂੰ ਆਪਣੀ ਗੱਲ ਕਹਿਣ ਦੀ ਆਜ਼ਾਦੀ ਹੈ। ਉਹਨਾਂ ਨੂੰ ਆਪਣਾ ਵਿਸ਼ੇ ਰੱਖਣ ਦੀ ਆਜ਼ਾਦੀ ਹੈ, ਮੈਨੂੰ ਆਪਣਾ ਵਿਸ਼ੇ ਰੱਖਣ ਦੀ ਆਜ਼ਾਦੀ ਹੈ, ਔਰ ਜਨਤਾ ਨੂੰ ਆਪਣੇ ਮਤ ਦੇ ਦੁਆਰਾ ਆਪਣੇ ਅਧਿਕਾਰ ਦਾ ਇਸਤੇਮਾਲ ਕਰਨ ਦੀ ਆਜ਼ਾਦੀ ਹੈ। ਅਰਾਜਕਤਾ ਦੇ ਲਈ, ਆਪਸ 'ਚ ਲੜਨ ਦੇ ਲਈ ਕੋਈ ਗੁੰਜਾਇਸ਼ ਨਹੀਂ ਹੁੰਦੀ ਲੋਕਤੰਤਰ ਦੇ ਅੰਦਰ। ਲੋਕਤੰਤਰ ਦੇ ਅੰਦਰ ਲੋਕੀ ਤੈਅ ਕਰਦੇ ਨੇ ਕਿ ਉਹ ਕਿਹਦੇ ਨਾਲ ਨੇ।
ਸਰ, ਹੁਣ ਫਿਰ ਕੈਂਡੀਡੇਟ ਤੁਸੀਂ ਆਪਣਾ ਅਨਾਉਂਸ ਕਰਤਾ?
ਨਹੀਂ ਨਹੀਂ, ਐਸਾ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਕੇਂਦਰੀ ਨੇਤ੍ਰਿਤਵ ਹੈ, ਬੀਜੇਪੀ ਕੈਡਰ ਬੇਸਡ ਪਾਰਟੀ ਹੈ।
ਕੈਂਡੀਡੇਟ ਬਾਹਰੋਂ ਆਊਗਾ ਕਿੱਦਾਂ ਜੀ?
ਬੀਜੇਪੀ ਜਿਹੜੀ ਹੈ ਉਹਦਾ ਪਾਰਲੀਮੈਂਟ ਬੋਰਡ ਹੈ, ਪਾਰਲੀਮੈਂਟ ਬੋਰਡ ਤੈਅ ਕਰਦਾ। ਅਸੀਂ ਸਭ ਪਾਰਟੀ ਦੇ ਸਾਮਾਨਿਆ ਕਾਰਜਕਰਤਾ, ਸਾਡੇ ਲਈ ਪਾਰਟੀ ਕਿਸ ਕੌਣ ਕਾਰਜਕਰਤਾ ਕਿਸ ਭੂਮਿਕਾ 'ਚ ਰਹੇਗਾ ਇਹ ਪਾਰਟੀ ਤੈਅ ਕਰਦੀ ਹੈ। ਲੇਕਿਨ ਇਹ ਪੱਕਾ ਕਿ ਕਮਲ ਦਾ ਨਿਸ਼ਾਨ ਚੁਣਾਵ ਲੜ ਰਿਹਾ ਔਰ ਅਸੀਂ ਕਮਲ ਦੇ ਨਿਸ਼ਾਨ ਨੂੰ ਜਿਤਾਉਣ ਦੇ ਲਈ ਸਾਰੇ ਦਿਨ ਰਾਤ ਇੱਕ ਕਰਾਂਗੇ।
ਤੁਹਾਨੂੰ ਸ਼ਰਮਾ ਤੁਹਾਨੂੰ ਜ਼ਿੰਮੇਵਾਰੀ
ਤੁਹਾਡੇ ਲੱਗਦਾ ਨਹੀਂ ਕੈਂਡੀਡੇਟ, ਤੁਹਾਨੂੰ ਲੱਗਦਾ ਨਹੀਂ ਤੋਂ ਕੈਂਡੀਡੇਟ ਤੁਹਾਡੇ ਅੱਧੇ ਹੋਏ ਨੇ, ਜਦੋਂ ਤੁਸੀਂ ਅਲਾਇੰਸ ਦਾ ਅਲਾਇੰਸ ਕਰਦਾ, ਅਸੀਂ ਅਲਾਇੰਸ ਨਹੀਂ ਕਰਾਂਗੇ। ਤੁਹਾਡੇ ਜਿਹੜੇ ਬੰਦੇ ਟਿਕਟਾਂ ਲੈਣ ਦੇ ਬੜੇ ਬੜੇ ਵੱਡੇ ਦਾਅਵੇ ਤੇ ਅੱਧੇ ਦੇ ਵੈਸੇ ਲੱਗਦਾ ਪਿੱਛੇ ਹਟ ਜਾਣੇ ਹੁਣ।
ਨਹੀਂ ਨਹੀਂ ਇਹ ਨਿਰਣੇ ਅਸੀਂ ਬੜੀ ਸੋਚ ਦੇ ਨਾਲ ਲਿਆ ਔਰ ਇਹ ਨਿਰਣੇ ਪੰਜਾਬ ਨੂੰ ਦੇ ਹਿੱਤ ਨੂੰ ਧਿਆਨ 'ਚ ਰੱਖ ਕੇ ਨਰਿੰਦਰ ਭਾਈ ਮੋਦੀ, ਨੱਡਾ ਜੀ ਨੇ ਔਰ ਅਮਿਤ ਸ਼ਾਹ ਜੀ ਨੇ ਕੀਤਾ, ਕਿਉਂਕਿ ਪੰਜਾਬ ਦੇ ਅੰਦਰ ਅਰਾਜਕਤਾ ਦਾ ਮਾਹੌਲ ਹੈ। ਪੰਜਾਬ ਦੇ ਲੋਕਾਂ ਨੇ ਬੜੀ ਉਮੀਦ ਨਾਲ ਜਿਹੜੀ ਸਰਕਾਰ ਬਣਾਈ ਸੀ, ਉਹ ਵੀ ਉਹਨਾਂ ਦੀਆਂ ਉਮੀਦਾਂ ਨੂੰ ਪੂਰਾ ਨਹੀਂ ਕਰ ਪਾਈ। ਇਸ ਕਰਕੇ ਪਾਰਟੀ ਨੂੰ ਲੱਗਦਾ ਕਿ ਪੰਜਾਬ ਨੂੰ ਅੱਜ ਇੱਕ ਰਾਸ਼ਟਰੀ ਪਾਰਟੀ ਦੀ ਜ਼ਰੂਰਤ ਹੈ, ਜਿਹੜੀ ਪੰਜਾਬ ਦੀ ਆਰਥਿਕ ਜਿਹੜੀ ਬਦਹਾਲੀ ਹੋਈ ਹੈ, ਜਿਹੜਾ ਪੰਜਾਬ ਦਾ ਨੌਜਵਾਨ ਨਸ਼ੇ ਨਾਲ ਡੁੱਬਿਆ ਪਿਆ, ਜਿਹੜਾ ਪੰਜਾਬ ਦਾ ਵਪਾਰੀ ਸਹਿਮਿਆ ਪਿਆ, ਜਿਹੜੀ ਇੰਡਸਟਰੀ ਪਲਾਇਨ ਕਰ ਰਹੀ ਹੈ, ਇਹਨੂੰ ਅਗਰ ਕੋਈ ਠੱਲ ਪਾ ਸਕਦਾ ਤੇ ਪੰਜਾਬ ਨੂੰ ਵਿਕਾਸ ਦੀਆਂ ਲੀਹਾਂ ਤੇ ਕੋਈ ਲੈ ਕੇ ਜਾ ਸਕਦਾ ਤੇ ਬੀਜੇਪੀ ਲੈ ਕੇ ਜਾ ਸਕਦੀ ਹੈ। ਇਸ ਕਰਕੇ ਪੰਜਾਬ ਤੇ ਪੰਜਾਬੀਅਤ ਦੇ ਹਿੱਤ 'ਚ ਲਿਆ ਇਹ ਨਿਰਣੇ ਹੈ। ਮੈਂ ਇੱਕ ਵਾਰੀ ਫਿਰ ਤੁਹਾਡੇ ਮਾਧਿਅਮ ਦੇ ਨਾਲ ਨਰਿੰਦਰ ਮੋਦੀ ਜੀ ਦਾ, ਨੱਡਾ ਜੀ ਦਾ, ਪਾਰਟੀ ਦੇ ਅਧਿਅਕਸ਼ ਜੀ ਦਾ ਔਰ ਅਮਿਤ ਭਾਈ ਸ਼ਾਹ ਦਾ ਧੰਨਵਾਦੀ ਕਰ ਧੰਨਵਾਦ ਕਰਦਾ ਕਿ ਉਹਨਾਂ ਨੇ ਇਹ ਨਿਰਣੇ ਲਿਆ ਔਰ ਪੂਰੇ ਜੋਸ਼ ਖਰੋਸ਼ ਨਾਲ ਪਾਰਟੀ ਤੇਰਾਂ ਦੀਆਂ ਤੇਰਾਂ ਪਾਰਲੀਮੈਂਟ ਸੀਟਾਂ ਲੜੇਗੀ ਔਰ ਤੁਸੀਂ ਇਹ ਦੇਖਣਾ, ਇਹ ਪਰਿਣਾਮ ਵੀ ਬੜੇ ਸੁਖਦ ਆਣਗੇ।
ਧਾਰਮਿਕ ਆਗੂ ਦਾ ਰੌਲਾ,
ਤੁਹਾਨੂੰ ਪਾਰਟੀ ਜੇ ਜ਼ਿੰਮੇਵਾਰੀ ਦਿੰਦੀ ਹੈ, ਤੁਸੀਂ ਲੜੋਗੇ ਇਲੈਕਸ਼ਨ? ਜੇ ਤੁਹਾਨੂੰ ਪਾਰਟੀ ਜ਼ਿੰਮੇਵਾਰੀ ਦਿੰਦੀ ਹੈ,
ਜੇ ਤੁਹਾਨੂੰ ਦਿੰਦੀ ਪਾਰਟੀ ਨੇ।
ਨਹੀਂ ਨਹੀਂ ਮੈਂ ਤਾਂ ਕਹਿ ਰਿਹਾ ਨਾ ਕਿ ਅਸੀਂ ਕਾਰਜਕਰਤਾ ਨੇ, ਪਾਰਟੀ ਭੂਮਿਕਾ ਤੈਅ ਕਰਦੀ।
ਜੇ ਤੁਹਾਨੂੰ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ।
ਨਹੀਂ, ਜੇ ਕੁਝ ਨਹੀਂ ਹੁੰਦਾ ਪਾਰਟੀ ਦੇ ਅੰਦਰ, ਕਮਲ ਦਾ ਨਿਸ਼ਾਨ ਕੈਂਡੀਡੇਟ ਹੈ ਔਰ ਅਸੀਂ ਸਭ ਉਹਨੂੰ ਜਿਤਾਉਣ ਦੇ ਲਈ ਦਿਨ ਰਾਤ ਇੱਕ
ਇੱਕ ਧਾਰਮਿਕ ਧਾਰਮਿਕ ਸੰਤ ਦੀ ਬੜੀ ਅਹ, ਚੱਲ ਚਰਚਾ ਚੱਲ ਰਹੀ ਬੜੇ ਦਿਨਾਂ ਵੀ ਸ਼ਾਮਲ ਹੋਣ ਜਾ ਰਹੇ ਗੁਰਦਾਸਪੁਰ ਤੋਂ ਕੋਈ ਪਾਰਟੀ ਆ ਰਹੇ, ਸ਼ਾਹ ਜੀ ਸ਼ਾਮਲ ਕਰਾਉਣ ਜਾ ਰਹੇ ਤਾਂ।
ਅਰੇ ਹੱਕ ਬੀਜੇਪੀ ਦੇ ਦਰਵਾਜ਼ੇ ਸਭ ਐਸੇ ਲੋਕਾਂ ਲਈ ਜਿਹੜੇ ਪੰਜਾਬ ਤੇ ਪੰਜਾਬੀਅਤ ਨਾਲ ਪਿਆਰ ਕਰਦੇ ਨੇ, ਪੰਜਾਬ ਦੇ ਵਿਕਾਸ ਦੀ ਚਿੰਤਾ ਕਰਨ ਵਾਲੇ ਨੇ, ਐਸੇ ਸਭ ਲੋਕਾਂ ਦਾ ਸਵਾਗਤ ਹੈ।